ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ ਭਰਾ ਮੇਰੇ ਕੋਕਾ ਪੀਸ ਜੌਂਡੀਅਰ। ਜਿਵੇਂ ਤੁਸੀਂ ਕਹਿੰਦੇ ਨਾ ਕੋਕਾ ਪੀਸ, ਤੇ ਕੋਕਾ ਪੀਸ ਹੀ ਆ। ਦੇਖੋ ਜੌਂਡੀਅਰ ਜਮਾ ਤਾਜ਼ਾ ਟਰੈਕਟਰ ਆ। ਤੇ ਪਹਿਲਾਂ ਤੁਹਾਨੂੰ ਚਾਰ ਚੁਫੇਰੇ ਘੁੰਮ ਕੇ ਦਿਖਾਉਂਦੇ ਤੇ ਬੜੀ ਰੇਸ ਕਰੀ। ਆਵਾਜ਼ ਦੇਖੋ ਜਰਾ, ਐ ਜਮਾ ਕੋਕਾ ਪੀਸ ਹੀ ਆ। ਜਿਹੜਾ ਆਪਾਂ ਵੀਡੀਓ ਚਾਹੁੰਦੇ ਹੁੰਦੇ ਵੀ ਕੋਕਾ ਪੀਸ, ਉਹ ਆ ਇਹ। ਬੰਦ ਕਰ ਦੇ। ਤੇ ਪਹਿਲਾਂ ਤਾਂ ਤੁਸੀਂ ਦੇਖੋ ਟਰੈਕਟਰ, ਚਾਰ ਚੁਫੇਰੇ ਤੁਹਾਨੂੰ ਘੁੰਮ ਕੇ ਦਿਖਾਉਂਦੇ ਆ ਟਰੈਕਟਰ। ਸਾਰਾ ਟਰੈਕਟਰ ਓਰੀਜਨਲ ਆ, ਕਿਤੇ ਟਰੈਕਟਰ ਦੀ ਕਲਮ ਨਹੀਂ ਲੱਗੀ। ਪੰਜਾਹ ਪੰਜਾਹ ਡੀ ਉਨਤਾਲੀ ਵਾਲਾ, ਪੰਜਾਹ ਉਨਤਾਲੀ ਡੀ। ਤੇ ਇੱਧਰ ਦੇਖੋ ਟਰੈਕਟਰ ਦੇ ਆਹ ਲੱਗ ਰਹੀਆਂ ਮੋਹਰਾਂ ਮਾਰਾਂ ਉਵੇਂ ਜ਼ਿਕਰ, ਸਾਰੀਆਂ ਮੋਹਰਾਂ ਮਾਰਾਂ ਉਵੇਂ ਜ਼ਿਕਰ ਲੱਗੀਆਂ। ਬਾਹਲਾ ਸਾਂਭ ਕੇ ਰੱਖਿਆ ਕਿਸੇ ਨੇ ਤੇ ਪੂਰਾ ਜਮਾ ਕੋਕਾ ਪੀਸ ਹੀ ਆ। ਦੇਖੋ ਲੱਗ ਰਹੀਆਂ ਨਾ। ਤੇ ਕਿਸੇ ਪਾਸੇ ਟਰੈਕਟਰ ਦੇ ਨਾ ਝਰੀਟ ਕਿਹੜਾ ਲੱਗੀ ਆ।
ਆ
ਆਹ ਦੇਖੋ, ਆਹ ਦੇਖੋ, ਹਾਂ, ਪਾਵਰ ਪ੍ਰੋ ਟੀ ਐਮ ਹਨਾ।
ਮੈਂ ਪਾਵਰ ਪ੍ਰੋ ਹੈ, ਪਾਵਰ ਪ੍ਰੋ।
ਪੂਰਾ ਸੋਹਣਾ ਟਰੈਕਟਰ ਆ, ਡਿੱਕ ਡੁੱਕ ਲੱਗਿਆ ਹੋਇਆ ਘੈਂਟ। ਬਾਕੀ ਆਪਾਂ ਬਾਈ ਨੂੰ ਪੁੱਛਾਂਗੇ ਵੀ ਵਿੱਚ ਹੀ ਦੇਣਾ ਡਿੱਕ ਕਿ ਕਿਵੇਂ ਕੁਛ ਆ। ਤੇ ਪਹਿਲਾਂ ਤੁਸੀਂ ਟਰੈਕਟਰ ਦੇਖੋ ਸਾਰਾ, ਕਿਸੇ ਪਾਸੇ ਟਰੈਕਟਰ ਦੇ ਝਰੀਟ ਵੀ, ਮਗਰਾੜਾ ਮਗਰੂੜਾ ਦੇਖ ਲਓ, ਐ ਜਮਾ ਸੋਹਣਾ ਟਰੈਕਟਰ ਪਿਆ ਯਾਰ, ਪੂਰਾ ਸੋਹਣਾ। ਤੇ ਟਾਇਰ ਹੈਗੇ ਆ, ਇਹ ਕਿਹੜੇ ਟਾਇਰ ਇਹ? ਜੇਕੇ ਦੇ, ਜੇਕੇ ਦੇ ਟਾਇਰ ਆ ਚਾਰੇ, ਜੇ ਚਾਰੇ ਜੇਕੇ ਦੇ।
ਜੇ ਕੇ ਦੇ, ਹਾਂ, ਜੇ ਕੇ ਨਾਲ ਦੇ ਟਾਇਰ ਨਾਲ ਦੇ, ਅਗਲੇ ਬੀ ਕੇ ਟੀ ਦੇ ਹੁਣ ਪਏ ਆ, ਮਗਰਲੇ ਨਾਲ ਦੇ ਆ।
ਹਾਂ, ਮਗਰਲੇ ਨਾਲ ਦੇ ਆ, ਅਗਲੇ ਨਵੇਂ ਪਵਾਏ ਆ ਹਨਾ।
ਹਾਂ, ਮਗਰਲੇ ਖੁਰਪਾ ਵੱਜ ਗਏ ਸੀ।
ਹਾਂ ਹਾਂ, ਅੱਛਾ ਖੁਰਪਾ ਵੱਜਿਆ ਸੀ, ਠੀਕ ਆ।
ਹਾਂ, ਤਾਂ ਹੀ ਪਏ ਆ।
ਤੇ ਦੇਖੋ ਯਾਰ ਟਰੈਕਟਰ ਦੇਖੋ ਕਰਾਂ ਤੁਸੀਂ, ਹੈ ਨਾ ਘੈਂਟ ਗੱਲਬਾਤ। ਤੇ ਐਂ ਜਮਾ ਚਾਰ ਚੁਫੇਰੋਂ ਤੁਹਾਨੂੰ ਘੁੰਮ ਕੇ ਦਿਖਾਵਾਂਗੇ, ਮਗਰਾੜਾ ਮਗਰੂੜਾ ਸਾਰਾ ਜਮਾ ਏ ਤੋਂ ਜ਼ੈਡ ਟਰੈਕਟਰ ਦਿਖਾਵਾਂਗੇ ਤੁਹਾਨੂੰ ਯਾਰ। ਲਿੰਕਾਂ ਲੁੰਕਾਂ ਦੇਖ ਲਓ, ਸਾਰਾ ਕੁਛ, ਹੁੱਕ ਦੇਖ ਲਓ, ਇੱਧਰ ਦੇਖ ਲਓ, ਇੱਧਰਲਾ ਮਗਰਾੜ, ਸਾਰਾ ਟਰੈਕਟਰ ਤੁਹਾਨੂੰ ਘੁੰਮ ਕੇ ਦਿਖਾਵਾਂਗੇ ਚਾਰ ਚੁਫੇਰੋਂ। ਰਿੰਬ ਦੇਖ ਲਓ, ਇੱਧਰਲੇ ਮਗਰਾੜ ਦੇਖ ਲਓ, ਪੂਰਾ ਸੋਹਣਾ ਟਰੈਕਟਰ ਹੈ ਯਾਰ। ਦੇਖੋ ਕਰਾਂ ਇੱਧਰ ਦੇਖੋ, ਆਹ ਦੇਖ ਮੈਟ ਮੂਟ ਲੱਗਿਆ ਸਾਰਾ ਜਮਾ ਪੂਰਾ ਸ਼ੌਂਕੀਆ ਤੌਰ ਤੇ। ਗੇਅਰ ਦੇਖੋ, ਸਾਈਡ ਸਾਰਾ ਕੁਛ ਕੋਕਾ ਪੀਸ ਹੀ ਹੈ ਯਾਰ। ਡੰਡਾ ਫੱਟੀ ਛਤਰੀ ਸਾਰਾ ਕੁਝ ਦੇਵਾਂਗੇ। ਛਤਰੀ ਦੇ ਦੇਖੋ ਝਾਲਰਾਂ ਲੱਗੀਆਂ ਹੈ ਨਾ ਜਮਾ। ਤੇ ਮੀਟਰ ਕੰਨੀ ਦੇਖੋ ਇੱਧਰੋਂ, ਕਿਸੇ ਪਾਸੇ ਟਰੈਕਟਰ ਦੇ ਝਰੀਟ ਨਹੀਂ ਲੱਗੀ। ਚਾਰ ਚੁਫੇਰੇ ਤੁਹਾਨੂੰ ਘੁੰਮ ਕੇ ਦਿਖਾ ਦਿੰਦੇ ਆ। ਇੰਜਨ ਦੇਖੋ ਕਰਾ ਤੁਸੀਂ, ਐਂ ਪਿਆ ਯਾਰ ਜਮਾ ਨਾ ਜਿਵੇਂ ਏਜੰਸੀ ਚੋਂ ਆਇਆ ਹੁੰਦਾ ਅੱਜ ਹੀ। ਇੱਕ ਹਾਰ ਦੀ ਕਮੀ ਆ ਤੇ ਹਾਰ ਪਾ ਕੇ ਲੈ ਜਾਓ, ਕੋਈ ਐਂ ਨਹੀਂ ਦੱਸ ਸਕਦਾ ਵੀ ਏਜੰਸੀ ਚੋਂ ਆਇਆ ਕਿ ਕਿਸੇ ਦੇ ਘਰੋਂ ਲਿਆਂਦਾ। ਪੂਰਾ ਸੋਹਣਾ ਟਰੈਕਟਰ ਆ।
ਪੰਜ ਸੌ ਸਤਾਰਾਂ ਘੰਟੇ ਚੱਲੇ ਜੇ ਇਹਨੂੰ ਹੁਣ।
ਅੱਛਾ, ਤੇ ਇੱਧਰ ਦੇਖ ਲਓ, ਇਹਦੇ ਸਾਰੇ ਲੱਗ ਰਹੇ ਨੇ ਆਪਣੇ ਸਟਿੱਕਰ ਸਟੁੱਕਰ ਜੇ।
ਹਾਂ,
ਹੋਰ ਰਣਜੀਤ, ਕੀ ਹਾਲ ਚਾਲ ਹੈ?
ਠੀਕ ਹੈ ਜੀ।
ਟਰੈਕਟਰ ਬਾਰੇ ਦੱਸ ਫਿਰ।
ਜੀ ਵਧੀਆ ਬਾਈ, ਵਧੀਆ ਟਰੈਕਟਰ ਆ, ਇੱਕੀ ਮਾਡਲ ਟਰੈਕਟਰ ਆ।
ਇੱਕੀ ਮਾਡਲ ਹੈ?
ਹਾਂ, ਇੱਕੀ ਮਾਡਲ ਆ।
ਨੰਬਰ ਹਰਿਆਣਾ?
ਨੰਬਰ ਹਰਿਆਣਾ, ਹਾਂ, ਪਹਿਲੇ ਨਾ ਫਤਿਹਾਬਾਦ ਪਹਿਲੇ ਨਾਂ ਤੇ।
ਪਹਿਲ ਫਸਟ ਫਸਟ ਪਾਰਟੀ ਦਾ ਹੈ?
ਫਸਟ ਪਾਰਟੀ, ਹਾਂ, ਬ- ਪਹਿਲੇ ਬੰਦੇ ਦੇ ਘਰੋਂ ਲਿਆਂਦਾ।
ਅੱਛਾ, ਪਹਿਲੇ ਬੰਦੇ ਦੇ ਘਰੋਂ ਲਿਆਂਦਾ।
ਪਹਿਲੇ ਬੰਦੇ, ਹਾਂ।
ਪੂਰਾ ਸੋਹਣਾ ਟਰੈਕਟਰ ਹੈ ਯਾਰ, ਹਨਾ?
ਪੰਜ ਸੌ ਸਤਾਰਾਂ ਘੰਟੇ ਚੱਲਿਆ ਜੈਨੂਅਨ ਪੰਜ ਸੌ ਸਤਾਰਾਂ, ਹਾਂ।
ਪੰਜ ਸੌ ਸਤਾਰਾਂ ਘੱਟ ਚੱਲਿਆ। ਤੇ ਇੰਜਨ ਗੇਅਰ ਦੀ ਜਮਾ ਗਰੰਟੀ ਆ?
ਮੈਂ ਕਿਹਾ ਅਗਲਾ ਬਾਹ ਕੇ ਲੈ ਜੇ ਯਾਰ ਪਹਿਲਾਂ।
ਅੱਛਾ,
ਹਾਂ, ਟੈਂਕੀ ਤੇਲ ਦੀ ਮਚਾ ਦੇ, ਫੇਰ ਟਰੈਕਟਰ ਦਾ ਸੌਦਾ ਕਰੇ।
ਸਹੀ ਗੱਲ ਹੈ। ਠੀਕ ਆ।
ਹਾਂ।
ਤੇ ਜਿਹੜਾ ਡਿੱਕ ਜਿਹਾ ਲੱਗ ਰਿਹਾ, ਇਹ ਵਿੱਚ ਹੀ ਦੇਣਾ ਆਪਾਂ ਕਿ ਲਾਹਾਂਗੇ?
ਨਾ ਬਾਈ, ਲਾਉਂਦੇ ਨਹੀਂ ਆਪਾਂ, ਵਿੱਚ ਹੀ ਦੇਵਾਂਗੇ ਐਵੇਂ ਕਰ ਜਿਵੇਂ ਆਇਆ, ਆਪਾਂ ਕਿੱਲੀ ਵੀ ਨਹੀਂ ਕੱਢਦੇ।
ਅੱਛਾ, ਵਿੱਚ ਹੀ ਦੇ ਦਾਂਗੇ ਮੰਨ ਕੇ ਚੱਲ।
ਹਾਂ, ਵਿੱਚ ਹੀ ਐਵੇਂ ਕਰ, ਹਾਂ, ਐਵੇਂ ਕਰੀ ਜਾਵਾਂਗੇ।
ਕਿੱਲੀ ਤਾਂ ਮੈਨੂੰ ਤਾਂ ਹੈ ਹੀ ਨਹੀਂ ਇਹ 'ਚ, ਆਪਾਂ ਕੱਢਾਂਗੇ ਤਾਂ ਕੀ।
ਨਾ, ਹੈਗੀ ਆ, ਹੈਗੀ ਆ।
ਹੈਗੀ ਹੈ, ਹੈਗੀ ਹੈ ਬਾਈ।
ਹਾਂ,
ਓਏ ਕੀ ਆ, ਮੈਂ ਕਿਹਾ ਊਂ ਹੀ ਆਖੀ ਜਾਂਦਾ ਬਈ ਹੈਗੀ ਹੈ। ਤੇ ਬਾਈ ਕਹਿੰਦਾ ਜਮਾ ਕਿੱਲੀ ਵੀ ਨਹੀਂ ਕੱਢਦੇ, ਉਹ ਵੀ ਨਾਲ ਦੇਵਾਂਗੇ। ਪੂਰਾ ਸੋਹਣਾ ਟਰੈਕਟਰ ਹੈ ਯਾਰ। ਜੇ ਕਿਸੇ ਪਰ ਅੱਛਾ, ਡਬਲ ਪੀਟੀਓ ਹੈ, ਡਬਲ ਕਲੱਚ ਆ, ਹਨਾ?
ਡਬਲ ਪੀਟੀਯੂ ਆ, ਡਬਲ ਕਲੱਚ ਆ। ਡਬਲ ਪੀਟੀਯੂ, ਹਾਂ, ਡਬਲ ਪੀਟੀਯੂ। ਹਾਂ ਹਾਂ ਹਾਂ।
ਬਹੁਤ ਸੋਹਣਾ ਟਰੈਕਟਰ ਹੈ ਯਾਰ।
ਆ ਨਾਲ ਦੇ ਮਾਰ ਕੇ ਲੱਗੇ ਹੋਏ ਟਾਇਰਾਂ ਦੀ ਵੀ।
ਹਾਂ ਹਾਂ ਜੀ, ਨਾਲ ਦੇ ਟਾਇਰ ਆ।
ਨਾਲ ਦੇ ਟਾਇਰ ਆ, ਪੰਜ ਸੌ ਸਤਾਰਾਂ ਘੰਟੇ ਜੈਨੂਅਨ ਚੱਲਿਆ ਹੋਇਆ ਟਰੈਕਟਰ।
ਇੱਕੀ ਮਾਡਲ ਹੈ ਇਹ?
ਹਾਂ, ਇੱਕੀ ਮਾਡਲ ਆ।
ਇੱਕ ਇੱਕੀ ਦੇ ਮਾਰ ਕੇ ਆ ਦੇਖੋ ਭਰਾ ਮੇਰੇ ਟਾਇਰਾਂ ਦੇ, ਤੇ ਮੂਹਰਲੇ ਟਾਇਰ ਬਦਲੇ ਹੋਏ ਆ।
ਹਾਂ ਹਾਂ,
ਬਾਈ ਕਹਿੰਦਾ ਮੰਨ ਕੇ ਚੱਲ ਬਾਣ ਦੇ ਵਿੱਚ ਖੁਰਪਾ ਪਿਆ ਸੀ, ਉਹ ਵੜ ਗਿਆ ਤੇ ਪਤਾ ਲੱਗਿਆ ਨਹੀਂ, ਹਨਾ?
ਡੀ ਕੇ ਟੀ ਦੇ ਪਏ ਆ। ਹਾਂ
ਪਹਿਲਾਂ ਤਾਂ ਡਿੱਗਿਆ ਪਿਆ ਹੋਊ।
ਹਾਂ ਹਾਂ, ਪਹਿਲਾਂ ਮੇਰੇ ਗਏ ਸੀ, ਹਾਂ।
ਹਾਂ, ਤੇ ਪੂਰਾ ਸੋਹਣਾ ਟਰੈਕਟਰ ਆ। ਤੇ ਬਾਈ ਕਹਿੰਦਾ ਡੰਡਾ, ਫੱਟੀ, ਛਤਰੀ ਸਾਰਾ ਕੁਝ ਨਾਲ ਦੇਵਾਂਗੇ। ਤੇ ਜੇ ਕਿਸੇ ਭਰਾ ਨੇ ਮੰਨ ਕੇ ਚੱਲ, ਇਹ ਹਰਿਆਣਾ ਨੰਬਰ ਹੈ, ਜੇ ਕਿਸੇ ਨੇ ਨਾ ਕਰਾਉਣਾ ਹੋਵੇ, ਐਨ ਓ ਸੀ ਮਿਲੂ, ਹਨਾ?
ਹਾਂ, ਹਰਿਆਣਾ ਨੰਬਰ। ਹਾਂ ਹਾਂ, ਐਨ ਓ ਸੀ ਮਿਲੀ ਹੱਥੋਂ ਹੱਥੀ ਐਨ ਓ ਸੀ ਕਢਾਵਾਂਗੇ।
ਹਾਂ, ਐਨ ਓ ਸੀ।
ਜੇ ਪੰਜਾਬ ਨੰਬਰ ਕਰਾਉਣਾ ਤਾਂ ਵੀ, ਜੇ ਹਰਿਆਣਾ ਨੰਬਰ ਰੱਖਣਾ, ਫਤਿਹਾਬਾਦ ਕੋਲ ਹੀ ਰੱਖਣਾ ਕਿਸੇ ਵੀਰ ਨੇ, ਤਾਂ ਉੱਥੇ ਉਵੇਂ ਇੱਕਰੀ ਨਾ ਹੋ ਜੂਗਾ।
ਹਾਂ, ਠੀਕ ਹੈ। ਜੇ ਕਿਸੇ ਭਰਾ ਨੇ ਕਿਤੇ ਹੋਰ ਨਾ ਕਰਾਉਣਾ ਪੰਜਾਬ 'ਚ ਜਾਂ ਕੋਈ ਰਾਜਸਥਾਨ, ਕਿਤੇ ਮਰਜ਼ੀ ਨਾ ਕਰਾ ਲੇ ਯਾਰ, ਐਨ ਓ ਸੀ ਤੁਹਾਨੂੰ ਮਿਲੂਗੀ, ਹਨਾ?
ਹਾਂ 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 ਹਾਂ, ਮਿਲੂਗਾ, ਹਾਂ ਹਾਂ
ਤੇ ਮੰਨ ਕੇ ਚੱਲ ਜੇ ਅਗਲਾ ਆਖੇ ਵੀ ਮੈਂ ਯਾਰ ਇਹ 'ਤੇ ਲੋਨ ਕਰਾਉਣਾ, ਉਹ ਵੀ ਹੋ ਜੂਗਾ?
ਹਾਂ, ਉਹ ਵੀ ਹੋ ਜੂਗਾ ਬਈ।
ਹੋ ਜੂਗਾ। ਕਿੰਨੇ ਕੁ ਪੈਸੇ ਲੱਗ ਜਾਣਗੇ ਨਾਲ?
ਹਾਂ, ਲੋਨ ਵੀ ਹੋ ਜੂਗਾ।
ਮੰਨ ਕੇ ਚੱਲ ਲੱਖ ਕੁ ਰੁਪਈਆ,
ਲੋਨ, ਹਾਂ, ਇੰਨੇ ਕੁ ਪੈਸੇ ਤਾਂ ਲੱਗ ਹੀ ਜਾਂਦੇ।
ਲੱਖ ਡੂਢ ਲੱਖ ਤਾਂ ਲਿਆਉਣਾ ਹੀ ਪਊ ਅਗਲੇ ਨੂੰ, ਹਨਾ?
ਹਾਂ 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 ਹਾਂ, ਲੱਖ ਡੂਢ ਤੋਂ ਲੱਖ, ਹਾਂ।
ਹਾਂ, ਜੇ ਕਿਸੇ ਭਰਾ ਨੇ ਭਰਾਓ ਲੋਨ ਕਰਾਉਣਾ ਤਾਂ ਲੋਨ ਵੀ ਹੋ ਜੂਗਾ ਇਹ 'ਤੇ। ਤੇ ਡੇਢ ਕੁ ਲੱਖ ਬਾਈ ਕਹਿੰਦਾ ਨਾਲ ਲਿਆਇਓ ਤੇ ਇਹ 'ਤੇ ਲੋਨ ਵੀ ਕਰਵਾ ਦਾਂਗੇ, ਹਨਾ?
ਹਾਂ, ਕਰਵਾ।
ਤੇ ਪੂਰਾ ਸੋਹਣਾ ਟਰੈਕਟਰ ਆ। ਤੇ ਬਾਕੀ ਇਹਦੀ ਹੁਣ ਡਿਮਾਂਡ ਦੱਸਦੇ ਆਪਣੇ ਵੀ ਕਿੰਨੀ ਡਿਮਾਂਡ ਆ ਤੇ ਕਿੰਨੇ ਦਾ ਦੇਵਾਂਗੇ।
ਪੰਜ ਲੱਖ ਤੇ ਪੈਂਤੀ ਹਜ਼ਾਰ ਦਾ ਟਰੈਕਟਰ ਦੇਣਾ ਬਈ ਆਪਾਂ, ਜੈਸੇ ਜਾਂ ਨੋ ਚ ਹੀ।
ਅੱਛਾ, ਪੰਜ ਲੱਖ ਪੈਂਤੀ ਹਜ਼ਾਰ।
ਹਾਂ ਬਸ, ਹਾਂ।
ਬਾਕੀ ਮਾੜਾ ਮੋਟਾ ਤਾਂ ਹੁੰਦਾ ਹੀ ਆ ਯਾਰ, ਐਂ ਉਹ ਤਾਂ ਹੁੰਦਾ ਨਹੀਂ ਵੀ ਐਂ ਲੈਣ ਹੀ ਖਿੱਚਦੀ।
ਨਹੀਂ, ਫਿਰ ਆਪਾਂ ਇਹ ਹੁਣ ਆਖੀਏ ਵੀ ਸਾਢੇ ਪੰਜ ਲੱਖ ਰੁਪਈਆ ਮੰਗਦੇ ਆ ਬਾਈ, ਫਿਰ ਉਹੋ ਜੀ ਗੱਲ ਹੋ ਜਾਂਦੀ ਹੈ, ਹਨਾ?
ਹਾਂ, ਬਾਕੀ ਯਾਰ ਮੈਂ ਤੁਹਾਨੂੰ ਦੱਸਦਾ ਬਾਈ, ਕੁਛ ਮਰਜ਼ੀ ਆਖੀ ਜਾਵੇ, ਤੇ ਜੇ ਤੁਹਾਡੇ ਨਾਲ ਲੋਟ ਆਵੇ ਤਾਂ ਮੈਨੂੰ ਫੋਨ ਕਰ ਲਿਓ।
ਹਾਂ,
ਮੇਰਾ ਨੰਬਰ ਤਾਂ ਸਕਰੀਨ ਦੇ ਉੱਪਰਲਾ ਤੇ ਥੱਲੇ ਵਾਲਾ ਰਣਜੀਤ ਦਾ ਨੰਬਰ ਚੱਲੀ ਜਾਂਦਾ। ਤੇ ਤੁਹਾਨੂੰ ਟਰੈਕਟਰ ਆਪਾਂ ਪੈਂਤੀ ਬਾਈ ਆਂਦਾ, ਪੰਜ ਤਾਂ ਮੈਂ ਕਢਵਾ ਦੂੰਗਾ, ਬਾਕੀ ਤੁਸੀਂ ਸੌਦਾ ਕਰ ਲਿਓ, ਉਹ 'ਚੋਂ ਦੋ ਚਾਰ ਹਜ਼ਾਰ ਮੈਂ ਕਢਵਾ ਦੂੰਗਾ। ਕਿਉਂ, ਠੀਕ ਹੈ?
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਤੇ ਬਾਈ ਨਾਲ ਰਣਜੀਤ ਨਾਲ ਸੌਦਾ ਕਰ ਲਿਓ, ਫੋਨ 'ਤੇ ਸੌਦਾ ਕਰੋ ਤੇ ਭਾਵੇਂ ਬਾਈ ਦੇ ਘਰੇ ਆ ਜਾਓ। ਤੇ ਬਾਈ ਦਾ ਆਪਾਂ ਤੁਹਾਨੂੰ ਨੰਬਰ ਦਿੰਦੇ ਹਾਂ। ਤੇ ਇੱਕ ਰਣਜੀਤ ਨੰਬਰ ਬੋਲ ਦੇ ਆਪਣਾ।
ਅਠਾਨਵੇਂ ਇੱਕ ਸੌ ਚੁਤਾਲੀ ਤਰੇਹਠ ਜ਼ੀਰੋ ਸੈਂਤੀ, ਅਠਾਨਵੇਂ ਇੱਕ ਚੁਤਾਲੀ ਤਰੇਹਠ ਜ਼ੀਰੋ ਸੈਂਤੀ।
ਹਾਂਜੀ, ਅਠਾਨਵੇਂ ਇੱਕ ਸੌ ਚੁਤਾਲੀ ਤਰੇਹਠ ਜ਼ੀਰੋ ਸੈਂਤੀ ਆਹ ਬਾਈ ਦਾ ਨੰਬਰ ਆ, ਜਦੋਂ ਮਰਜ਼ੀ ਘੰਟੀ ਮਾਰ ਲਿਓ।
ਹਾਂ,
ਤੇ ਬਹੁਤ ਵਧੀਆ ਟਰੈਕਟਰ ਹੈ, ਜ਼ਿੰਮੇਵਾਰੀ ਵਾਲਾ ਟਰੈਕਟਰ ਹੈ ਭਰਾ ਮੇਰੇ। ਤੇ ਵੀਡੀਓ ਚੰਗੀ ਲੱਗੀ ਤੇ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੇ ਤੁਹਾਡੇ ਵਾਸਤੇ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆਪਾਂ। ਤੇ ਜੇ ਕੋਈ ਹੋਰ ਵੀ ਟਰੈਕਟਰ ਲੈਣਾ ਹੋਵੇ ਤਾਂ ਉਹ ਵੀ ਤੁਸੀਂ ਬਾਈ ਨਾਲ ਗੱਲ ਕਰ ਸਕਦੇ ਹੋ। ਓਕੇ ਭਰਾ, ਧੰਨਵਾਦ।